ਇਤਿਹਾਸਿਕ ਜੋੜ ਮੇਲਾ ਚੰਦਾ ਇੰਤਜ਼ਾਰ ਸਾਰੇ ਸ਼ਰਧਾਲੂਆਂ ਨੂੰ ਹੁੰਦਾ ਹੈ ਬਟਾਲਾ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇਵੀ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਹੈ ਬਟਾਲਾ ਦੇ ਐਸਐਸਪੀ ਸਾਹਿਬ সোহੇਲ ਕਾਸਿਮ ਉਮਰ ਨੂੰ 29 ਅਤੇ 30 ਨੂੰ ਲੱਗਣ ਵਾਲੇ ਇਸ ਜੋੜ ਮੇਲੇ ਸੰਬੰਧੀ ਜਾਣਕਾਰੀ ਇਹ ਜੜੀ ਦਿੱਤੀ ਗਈ ਦੱਸਦੀ ਹੈ ਕਿ ਇਸ ਮੌਕੇ ਤੇ ਸੋਹ ਸੰਗਤਾ ਦਾ ਵੀ ਵੱਡਾ ਇਕੱਠ ਵੇਖਣ ਨੂੰ ਮਿਲਦਾ ਦੱਸਦੀ ਸ਼੍ਰੀ ਗੁਰਨਾਨਦ ਦੇਵ ਜੀ ਅਤੇ ਮਾਤਾ ਸੁਲਖਨੀ ਜੀ ਦੇ 538ਵੇਂ ਵਿਆਹ ਪੁਰਬ ਦੇ ਸੰਬੰਧ ਦੇ ਵਿੱਚ ਜਿਹੜਾ ਇਹ ਪੁਰਬ ਕਰਵਾਇਆ ਜਾਂਦਾ ਹੈ ਅਤੇ ਇਸ ਮੌਕੇ ਤੇ ਐਸਐਸਪੀ ਬਟਾਲਾ ਨੂੰ ਸੱਦਾ ਪੱਤਰ ਵੀ ਦਿੱਤਾ ਗਿਆ ਗੁਰਦਾਸਪੁਰ ਤੋਂ ਲक्की ਦੀ ਰਿਪੋਰਟ ਲੁਧਿਆਣਾ ਲਾਇਆ ਵਾਈ ਗੁਰਜੀ ਦਾ ਖਾਸ ਸਾਹਿਬ ਵਾਈ ਗੁਰਜੀ ਦੀ ਫਤਿਹ ਸਭ ਤੋਂ ਪਹਿਲਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੇ ਜਗਤਮਾਦਾ ਸੁਲਖਨੀ ਦੇ ਵਿਆਹ ਪਰੋਦੀ ਸਮੁੱਚੀ ਨਾਨਕ ਨਾਮ ਲੈਵਾ ਸੰਗਤ ਨੂੰ ਮੈਂ ਆਪਣੇ ਵੱਲੋਂ ਆਪਣੇ ਸਾਥੀਆਂ ਵੱਲੋਂ ਮੈਂਬਰ ਸਾਹਿਬਾਨ ਵੱਲੋਂ ਸਾਰਿਆਂ ਵੱਲੋਂ ਦਾਖਲਾਖ ਵਧਾਈ ਦੇਣਾ ਔਰ ਬੇਨਤੀ ਕਰਨੀ ਚਾਹੁੰਨਾ ਕਿ ਹਰ ਸਾਲ ਦੀ ਤਰ੍ਹਾਂ 29 ਅਗਸਤ ਤੇ 30 ਅਗਸਤ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵਿਆਹ ਪਰੋਦਾ ਜੋੜ ਮੇਲਾ ਬਟਾਲੇ ਦੀ ਧਰਤੀ ਤੇ ਗੁਰਦੁਆਰਾ ਬੇਰ ਸਾਬ ਸੁਲਤਾਨਪੁਰ ਗੋਦੀ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ 29 ਦੀ ਨੂੰ ਇੱਕ ਮਹਾਨ ਨਗਰ ਕੀਰਤਨ ਜਿਹੜਾ ਉਹ ਗੁਰਦਰਾ 베ਰ ਸਾਹਿਬ ਤੋਂ ਆਰੰਭ ਹੋ ਕੇ ਬਟਾਲੇ ਪਹੁੰਚਣਾ ਹੈ 30 ਅਗਸਤ ਨੂੰ ਗੁਰਦਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪਰਕਰਮਾ ਕਰਕੇ ਸ਼ਾਮ ਨੂੰ ਮੁੜ ਕੇ ਗੁਰਦਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਸਮੂਹੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵਿਆਹ ਸਮਾਗਮਾਂ ਦੇ ਵਿੱਚ ਵੱਧ ਵੱਧ ਸਹਿਯੋਗ ਵੀ ਕਰੋ ਔਰ ਸਾਰੇ ਰਲ ਕੇ ਪ੍ਰਬੰਧ ਨੂੰ ਸੰਭਾਲ ਕੇ ਨਗਰ ਕੀਤ ਨੂੰ ਟਾਈਮ ਨਾਲ ਪਹੁੰਚਾਉਣ ਦਾ ਅਭਰਾਲਾ ਵੀ ਕਰਨ। ਅਸੀਂ ਹਰ ਸਾਲ ਹੀ ਸਾਰੇ ਇਕੱਤਰ ਹੋ ਕੇ ਆਪਣੇ ਮੈਨੇਜਰ ਸਾਹਿਬਾਨ ਦੇ ਨਾਲ ਮੈਂਬਰ ਸਾਹਿਬ ਦੋਵੇਂ ਹੀ ਐਸਐਸਪੀ ਸਾਹਿਬ ਕੋਲ ਇਥੋਂ ਦੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਨੇ ਆ ਜਾਈ ਐਸਐਸਪੀ ਸਾਹਿਬ ਨੂੰ ਵਿਸ਼ੇਸ਼ ਕਰਕੇ ਮਿਲੇ ਆ ਉਹਨਾਂ ਨਾਲ ਮੁਲਾਕਾਤ ਕੀਤੀ ਉਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਔਰ ਆਉਣ ਵਾਲੇ ਦਿਨਾਂ ਜਿਹੜੇ ਪ੍ਰਬੰਧ ਕਰਨੇ ਨੇ ਉਹਦੇ ਲਈ ਵੀ ਉਹਨਾਂ ਨੂੰ ਬੇਨਤੀ ਕੀਤੀ ਹੈ। ਪੂਰਨ ਭਰੋਸਾ ਐਸਐਸਪੀ ਸਾਹਿਬ ਨੇ ਦਿੱਤਾ ਕਿ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਰਹਿਮਤ ਨਾਲ ਇਹ ਮਾਲਕ ਆਪ ਵਿੱਚ ਖਲੋ ਕੇ ਸਾਰੇ ਕਾਰਜ ਸੰਪੂਰਨ ਕਰਾਉਣਗੇ ਅਸੀਂ ਵੀ ਅਰਦਾਸ ਕਰਨੇ ਆ ਕਿ ਸੱਚੇ ਪਾਤਸ਼ਾਹ ਇਹ ਜਿਹੜੇ ਕਾਰਜ ਵਿਆਪੁਰਵ ਤੇ ਆ ਰਹੇ ਨੇ ਨਰ ਵਿਗੰਪਾਤਾ ਸੰਪੂਰਨ ਹੋਣ ਅਸੀਂ ਵਿਸ਼ਵਾਸ ਵੀ ਕਰਨੇ ਆ ਅਸੀਂ ਭਰੋਸਾ ਵੀ ਕਰਨੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਤੇ ਭਰੋਸਾ ਦਿੱਤਾ ਵੀ ਹੈ ਆਉਣ ਵਾਲੇ ਦਿਨਾਂ ਚ ਹੋਰ ਮੀਟਿੰਗਾਂ ਹੋਣਗੀਆਂ ਜਿਹੜੇ ਡੀਸੀ ਸਾਹਿਬ ਨਾਲ ਐਸਪੀਐਮ ਸਾਹਿਬ ਨਾਲ ਉਹਦੇ ਚ ਵੀ ਬਾਕੀ ਵਿਚਾਰਾ ਕੀਤੀਆਂ ਜਾਣਗੀਆਂ ਸੋ ਅੱਜ ਕੇਵਲ ਤੇ ਕੇਵਲ ਇਹ ਐਸਐਸਪੀ ਸਾਹਿਬ ਨੂੰ ਗੁਰਦੁਆਰਾ ਸਾਹਿਬ ਚ ਜੋ ਜੋੜ ਮੇਲਾ ਚੱਲ ਰਿਹਾ ਉਹਦੇ ਪਰਿਵਾਰ ਸਮੇ ਸਮੂਲੀਅਤ ਕਰਕੇ ਨਾ ਤਮਸਤ ਕਰਨ ਦੀ ਬੇਨਤੀ ਕੀਤੀ ਹੈ ਉਹਨਾਂ ਨੂੰ ਪ੍ਰਵਾਨ ਕੀਤੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਵੈਪੁਟ ਅਸੀਂ ਤੌਰ ਤੇ ਇਹ ਚੀਜ਼ ਦੱਸੀ ਅਸੀਂ ਮਤਲਬ ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਜਿਹੜਾ ਵਿਆਹ ਤੇ ਲਾਅਨ ਆਰਡਰ ਤੇ ਸਾਰੀ ਗੱਲ ਦੱਸਦੀ ਅੱਗੇ ਕਰਦੇ ਨੇ ਸਾਰੇ ਇਦਾਂ ਹੀ ਆਰਕ ਜੀ ਉਹਨਾਂ ਸਾਨੂੰ ਭਰੋਸਾ ਦਿੱਤਾ ਇਹ ਇਦਾਂ ਹੀ ਹੋਏਗੀ ਤੁਹਾਨੂੰ ਮੀਟਿੰਗ ਨੂੰ ਕਿ ਇੱਕ ਮੀਟਿੰਗ ਛੇਤੀ ਬੁਲਾ ਲਾਂਗੇ ਆਪਾਂ ਮੀਟਿੰਗ ਬੁਲਾ ਕੇ ਫਿਰ ਸਾਰੇ ਸਿਵਲ ਪ੍ਰਸ਼ਾਦ ਦੇ ਜੀ ਸਾਹਿਬ ਵੀ ਆ ਜਾਣਗੇ ਸਾਰੇ ਅਧਿਕਾਰੀ ਦੂਜੇ ਵੀ ਆ ਜਾਣਗੇ ਉਹ ਸਾਰੇ ਨਾਲ ਸਾਹਮਣੇ ਆਪਾਂ ਨੂੰ ਸਾਂਝੀ ਗੱਲ ਹੋ ਜਾਏਗੀ ਤੇ ਸਾਰੇ ਪ੍ਰਬੰਧ ਜਿਹੜਾ ਆਪਾਂ ਆਪਣਾ ਸਹੀ ਕਰਨਗੇ ਦੋਵੇਂ ਮੈਂਬਰ ਮਿਲਿਆ ਸੀ ਦੋਵਾਂ ਨੂੰ ਸਾਨੂੰ ਪੂਰਾ ਭਰੋਸਾ ਦਿੱਤਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰੇ ਉਹਨਾਂ ਦੇ ਹੱਥ ਰੱਖੇ ਤਾਂ ਦੂਸਰੀ ਬਖਸ਼ੇ ਸਾਰੇ ਜਗਤ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਇਹ ਬਟਾਲੇ ਦੀ ਧਰਤੀ ਕਰਮਾਂ ਵਾਲੀ ਜਿੱਥੇ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਦੇ ਚਰਨ ਛੂਹ ਪ੍ਰਾਪਤ ਇਹ ਗੁਰੂ ਸਾਰੇ ਪਰਿਵਾਰ ਨੂੰ ਸਾਰੇ ਬਟਾਲੇ ਨੂੰ ਆਸੇ ਪਾਸੇ ਸੰਗਤ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਬਖਸ਼ੇ ਉਹਦਾ ਕੋਈ ਨਾਗਰ ਦਾ ਫਦੇ ਬਣਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ